ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲੋ ਜੀ, ਦੁਪਹਿਰ ਦੇ ਪੌਣੇ ਇੱਕ ਵਜੇ ਦਾ ਟਾਈਮ ਆ ਤੇ ਮੈਂ ਇੱਥੇ ਲਾ ਰਹੀ ਸੀ ਪੋਚਾ। ਬਸ ਅੱਜ ਪੋਚਾ, ਸਿਹਤ ਠੀਕ ਨਹੀਂ ਸੀਗੀ ਤੇ ਕੰਮ ਤਾਂ ਵੈਸੇ ਮੈਂ ਸੁਬਾਹ ਉਸੇ ਟਾਈਮ ਤੇ ਉੱਠੀ ਸੀ, ਪੰਜ ਕੁ ਵਜੇ ਉੱਠ ਖੜ੍ਹੀ ਸੀਗੀ। ਝਾੜੂ ਵੀ ਸੁਬਾਹ ਲਗਾਤਾ ਸੀਗਾ ਤੇ ਟਾਈਮ ਨਾਲ ਰੋਟੀ ਟੁੱਕ ਦਾ ਵੀ ਕਰ ਲਿਆ ਸੀ ਤੇ ਬਸ ਜਿਵੇਂ ਜਿਵੇਂ ਰੋਟੀ ਬਣਾ ਰਹੀ ਸੀ ਸਰੀਰ ਨੂੰ ਉਵੇਂ ਪਤਾ ਲੱਗਣ ਲੱਗ ਗਿਆ ਸੀਗਾ, ਥੋੜ੍ਹਾ ਜਿਹਾ ਬੀ ਪੀ ਹਾਈ ਹੋ ਗਿਆ ਸੀਗਾ ਅੱਜ। ਕੱਪੜੇ ਵੀ ਬਸ ਧੋ ਲਏ ਸੀ, ਕੱਪੜੇ ਸੁੱਕਣੇ ਪਾਉਣ ਦੀ ਹਿੰਮਤ ਵੀ ਨਹੀਂ ਸੀਗੀ। ਕੱਪੜੇ ਧੋ ਕੇ ਬਸ ਅਤੇ ਡਰਾਈ ਕਰਕੇ ਅਤੇ ਬਾਸਕਟ ਦੇ ਵਿੱਚ ਹੀ ਰੱਖਤੇ ਸੀਗੇ। ਉਸ ਤੋਂ ਬਾਅਦ ਪ੍ਰਭ ਨੇ ਜਦੋਂ ਸਕੂਲ ਜਾਣਾ ਸੀਗਾ ਅਤੇ ਉਸ ਟਾਈਮ 'ਤੇ ਬਸ ਮੈਨੂੰ ਐਂ ਸੀ ਵੀ ਚਲੋ ਉਹਨੂੰ ਚਾਹ ਬਣਾ ਦਾਂ ਉੱਠ ਕੇ, ਇਹਦੇ ਨਾਲ ਕੱਪੜੇ ਸੁੱਕਣੇ ਪਾ ਤੇ ਸੀਗੇ। ਕਈ ਵਾਰ ਤਾਂ ਸਰੀਰ ਨਾਲ ਵੀ ਬਹੁਤ ਧੱਕਾ ਕਰਨਾ ਪੈ ਜਾਂਦਾ, ਜਦੋਂ ਕੰਮਾਂ ਬਿਨਾਂ ਸਰਦਾ ਹੀ ਨਹੀਂ ਗਾ ਇਕੱਲੇ ਬੰਦੇ ਦਾ ਅਤੇ ਕੰਮ ਕਰਨੇ ਪੈਂਦੇ ਆ ਅਤੇ ਕਿਤੇ ਨਾ ਕਿਤੇ ਆਪ ਨੂੰ ਪਤਾ ਵੀ ਲੱਗ ਰਿਹਾ ਹੁੰਦਾ ਵੀ ਸਰੀਰ ਸੈੱਟ ਨਹੀਂ ਅਤੇ ਆਪ ਧੱਕਾ ਕਰ ਰਿਹਾ ਸਰੀਰ ਨਾਲ, ਪਰ ਐਂ ਹੁੰਦਾ ਵੀ ਜਿਹੜੇ ਕੰਮ ਬਿਨਾਂ ਨਹੀਂ ਸਰਦਾ ਉਹ ਕਰਨਾ ਪੈਂਦਾ ਗਾ। ਟਿਫਨ ਵੀ ਪ੍ਰਭ ਦਾ ਮੈਂ ਸੁਬਾਹ ਹੀ ਬਣਾ ਤਾ ਸੀ। ਅਜੇ ਮੈਨੂੰ ਐਂ ਸੀ ਵੀ ਉਹ ਤਾਂ ਵੈਸੇ ਲੈ ਕੇ ਨਹੀਂ ਜਾਂਦੀ ਹੁੰਦੀ ਜ਼ਿਆਦਾਤਰ ਤਾਂ ਟਿਫਨ, ਅਤੇ ਹੁਣ ਗਰਮੀ ਬਹੁਤ ਹੋ ਗਈ ਆ ਅਤੇ ਸ਼ਾਮ ਨੂੰ ਪੌਣੇ ਕੁ ਛੇ ਵਜੇ ਆਉਂਦੀ ਹੁੰਦੀ ਆ ਉਹ, ਅਤੇ ਮੈਨੂੰ ਐਂ ਹੁੰਦਾ ਵੀ ਗਰਮੀ ਨਾ ਬੈਠ ਜੇ ਸਰੀਰ ਦੇ ਵਿੱਚ, ਅਤੇ ਤਾਂ ਕਰਕੇ ਮੈਂ ਉਹਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਇੱਕ ਅੱਧਾ ਪਰਾਠਾ ਚਾਹੇ ਰੋਟੀ ਕੁਛ ਵੀ ਲੈ ਜਾ ਕਰ ਨਾਲ। ਅਤੇ ਉਹ ਟਿਫਨ ਤਾਂ ਉਹਨੇ ਆਪੇ ਹੀ ਪੈਕ ਕਰ ਲਿਆ ਸੀ ਆਪਣਾ, ਅਤੇ ਮੈਨੂੰ ਐਂ ਸੀ ਵੀ ਚਲੋ ਉੱਠ ਕੇ ਚਾਹ ਬਣਾ ਦਾਂ ਉਸ ਟਾਈਮ 'ਤੇ, ਨਹੀਂ ਤਾਂ ਸੁਸਤੀ ਜਿਹੀ ਪੈਣ ਲੱਗ ਜਾਂਦੀ ਆ ਬਾਰਾਂ ਵਜੇ ਤਾਂ। ਵੈਸੇ ਤਾਂ ਲੱਸੀ ਵੀ ਪਈ ਸੀ ਅਤੇ ਪਰ ਲੱਸੀ ਪੀ ਕੇ ਹੋਰ ਜ਼ਿਆਦਾ ਸੁਸਤੀ ਆਉਣ ਲੱਗ ਜਾਂਦੀ, ਤਾਂ ਕਰਕੇ ਬਸ ਮੈਂ ਉਹਨੂੰ ਉਸ ਟਾਈਮ 'ਤੇ ਚਾਹ ਬਣਾ ਦਿੰਦੀ ਹੁੰਦੀ ਹਾਂ। ਉਸ ਤੋਂ ਬਾਅਦ ਫਿਰ ਬਸ ਮੈਂ ਉਹਨੂੰ ਚਾਹ ਬਣਾ ਕੇ ਅਤੇ ਪੈ ਗਈ ਸੀ ਮੈਂ, ਮੇਰੇ ਤੋਂ ਜਦੋਂ ਉੱਠਿਆ ਨਹੀਂ ਸੀ ਜਾ ਰਿਹਾ ਗਾ। ਪੋਚਾ ਬਸ ਇਸ ਟਾਈਮ 'ਤੇ ਥੋੜ੍ਹਾ ਜਿਹਾ ਮੈਨੂੰ ਸਰੀਰ ਨੂੰ ਸੈੱਟ ਲੱਗਿਆ ਅਤੇ ਮੈਨੂੰ ਐਂ ਸੀ ਵੀ ਚਲੋ ਪੋਚਾ ਲਗਾ ਦਾਂ। ਕੱਲ੍ਹ ਵੀ ਪੋਚਾ ਨਹੀਂ ਲਗਾਇਆ ਸੀਗਾ, ਬਾਕੀ ਰੇਤਾ ਮਿੱਟੀ ਜਿਹਾ ਕਰਕੇ ਅਤੇ ਫਰਸ਼ਾਂ ਫਿਰ ਦੇਖਣ ਦੇ ਵਿੱਚ ਬਹੁਤ ਗੰਦੀਆਂ ਲੱਗਦੀਆਂ ਗੀਆਂ। ਉਸ ਤੋਂ ਬਾਅਦ ਬਸ ਮੈਂ ਇੱਕ ਵਾਰੀ ਨਹਾ ਲਈ ਸੀਗੀ, ਵੈਸੇ ਤਾਂ ਮੈਂ ਸੁਬਾਹ ਵੀ ਨਹਾ ਲਈ ਸੀ ਅਤੇ ਮੈਨੂੰ ਐਂ ਸੀਗਾ ਵੀ ਚਲੋ ਕੀ ਪਤਾ ਸੁਸਤੀ ਜਿਹੀ ਲਹਿ ਜੇ ਸਰੀਰ ਤੋਂ ਅਤੇ ਵੀ ਤਾਂ ਕਰਕੇ ਮੈਂ ਨਹਾ ਲਈ ਸੀ। ਕੱਪੜੇ ਮੈਂ ਚੇਂਜ ਨਹੀਂ ਕੀਤੇ ਸੀਗੇ ਕਿਉਂਕਿ ਸੁਬਾਹ ਹੀ ਚੇਂਜ ਕੀਤੇ ਸੀਗੇ ਕੱਪੜੇ, ਅਤੇ ਉਸ ਤੋਂ ਬਾਅਦ ਮੈਂ ਚੌਲ ਬਣਾ ਲਏ ਸੀ ਆਪਣੇ ਲਈ ਥੋੜ੍ਹੇ ਜਿਹੇ ਅਤੇ ਬਾਕੀ ਆਲੂ ਮਟਰ ਬਣਾਏ ਸੀ ਸਵੇਰੇ ਸਬਜ਼ੀ ਅਤੇ ਉਹ ਪਾ ਕੇ ਖਾ ਲੂੰਗੀ। ਚੌਲ ਮੈਂ ਵੱਧ ਹੀ ਬਣਾ ਲਏ ਸੀ, ਮੈਨੂੰ ਐਂ ਸੀ ਵੀ ਚਲੋ ਪ੍ਰਭ ਵੀ ਚੌਲ ਖੁਸ਼ ਹੋ ਕੇ ਖਾ ਲੈਂਦੀ ਆ, ਸਕੂਲੋਂ ਆ ਕੇ ਵੀ ਬੱਚੇ ਨੂੰ ਕਈ ਵਾਰੀ ਭੁੱਖ ਲੱਗਦੀ ਆ ਅਤੇ ਖਾ ਲੂਗੀ। ਚੌਲ ਖਾ ਕੇ ਅਤੇ ਉਸ ਤੋਂ ਬਾਅਦ ਕੱਲ੍ਹ ਦੋ ਸਲਵਾਰਾਂ ਪ੍ਰਭ ਦੀਆਂ ਅਤੇ ਉਹ ਮੈਂ ਵੈਸੇ ਖੜ੍ਹੀਆਂ ਤਾਂ ਕਰਕੇ ਰੱਖਤੀਆਂ ਸੀ, ਇਕੱਲੇ ਪੌਂਚੇ ਰਹਿੰਦੇ ਸੀ ਇਹਨਾਂ ਦੇ ਬਣਾਉਣ ਵਾਲੇ, ਸਕੂਲ ਵਾਲੇ ਸੀਗੇ ਇਹ ਯੂਨੀਫਾਰਮ ਵਾਲਾ। ਵੈਸੇ ਤਾਂ ਸਕੂਲ 'ਚੋਂ ਮਿਲਦੀ ਹੈ ਯੂਨੀਫਾਰਮ ਅਤੇ ਪਰ ਉਹ ਤਾਂ ਬਸ ਨਾਂ ਦੀ ਹੁੰਦੀ ਹੈਗੀ, ਤਾਂ ਕਰਕੇ ਮੈਂ ਘਰੇ ਸਟਿਚ ਕਰ ਦਿੰਦੀ ਹੁੰਦੀ ਇਹਨੂੰ। ਅਤੇ ਪੌਂਚੇ ਕੱਲ੍ਹ ਰਹਿ ਗਏ ਸੀ, ਕੱਲ੍ਹ ਵੀ ਬਸ ਸਿਹਤ ਠੀਕ ਨਹੀਂ ਲੱਗੀ ਅਤੇ ਤਾਂ ਕਰਕੇ ਕੱਲ੍ਹ ਰਹਿ ਗਏ ਸੀਗੇ। ਅੱਜ ਮੈਨੂੰ ਐਂ ਸੀ ਵੀ ਚਲੋ ਪੌਂਚੇ ਵੀ ਬਣਾ ਦਾਂ ਅਤੇ ਪਰ ਸਰੀਰ ਇੱਥੇ ਵੀ ਕੋਈ ਚੰਗੀ ਤਰ੍ਹਾਂ ਸੈੱਟ ਹੈ ਨਹੀਂ ਸੀਗਾ।
ਕਿਉਂਕਿ ਜਦੋਂ ਸਰੀਰ ਸੈੱਟ ਨਾ ਹੋਵੇ ਉਦੋਂ ਜਿਹੜਾ ਕੰਮ ਦਸ ਮਿੰਟਾਂ ਦੇ ਵਿੱਚ ਹੋਣਾ ਅਤੇ ਉਸੇ ਕੰਮ ਨੂੰ ਅੱਧਾ ਅੱਧਾ ਘੰਟਾ ਲੱਗ ਜਾਂਦਾ ਗਾ। ਬਸ ਮੈਨੂੰ ਐਂ ਸੀ ਵੀ ਚਲੋ ਬੈਠੀ ਹੌਲੀ ਹੌਲੀ ਉਹ ਕਰਦਾ, ਜੇ ਪੈ ਗਈ ਤਾਂ ਜ਼ਿਆਦਾ ਸੁਸਤੀ ਚੜ੍ਹੀ ਜਾਂਦੀ ਹੈ ਪਿਆਂ ਨੂੰ। ਅਤੇ ਵੈਸੇ ਬੀ ਪੀ ਕਰਕੇ ਹੋ ਜਾਂਦਾ, ਜਦੋਂ ਜ਼ਿਆਦਾ ਬੀ ਪੀ ਵੱਧ ਜਾਂਦਾ ਗਾ, ਬੀ ਪੀ ਦੀ ਗੋਲੀ ਖਾਧੀ ਵੀ ਸੀ, ਉਹਦੇ ਨਾਲ ਵੀ ਲੱਗ ਜਾਂਦਾ ਗਾ। ਵੈਸੇ ਤਾਂ ਬੀ ਪੀ ਦੀ ਗੋਲੀ ਮੇਰੀ ਪੱਕੀ ਲੱਗੀ ਹੋਈ ਆ ਅਤੇ ਪਰ ਮੈਂ ਡੇਲੀ ਨਹੀਂ ਖਾਂਦੀ ਗੋਲੀ, ਇੱਕ ਅੱਧਾ ਦਿਨ ਛੱਡ ਕੇ ਅਤੇ ਫੇਰ ਹੀ ਖਾਂਦੀ ਹੁੰਦੀ ਹਾਂ ਗੋਲੀ, ਕਿਉਂਕਿ ਇਹ ਗੋਲੀ ਵੀ ਨੁਕਸਾਨ ਕਰਦੀ ਬੀ ਪੀ ਵਾਲੀ ਵੀ ਜ਼ਿਆਦਾ। ਪੌਂਚੇ ਮੈਂ ਬਣਾ ਤੇ ਸੀਗੇ ਦੋਨਾਂ ਸਲਵਾਰਾਂ ਦੇ ਅਤੇ ਵੈਸੇ ਤਾਂ ਮੇਰੀ ਇੱਕ ਕੁੜਤੀ ਕਟਿੰਗ ਕਰਕੇ ਰੱਖੀ ਪਈ ਆ ਅਤੇ ਪਰ ਮੇਰਾ ਜਦੋਂ ਸਿਹਤ ਠੀਕ ਹੀ ਨਹੀਂ ਅਤੇ ਮੈਨੂੰ ਐਂ ਸੀ ਵੀ ਚਲੋ ਬਸ ਇਹ ਬਣ ਗਏ, ਇੰਨੇ ਬਹੁਤ ਆ ਗਏ, ਉਹ ਫੇਰ ਸਟਿਚ ਕਰ ਲੂੰਗੀ। ਵੈਸੇ ਤਾਂ ਨਹੀਂ ਫਰੀ ਹੁੰਦੇ ਹਾਂ, ਹੁਣ ਪ੍ਰਭ ਨੇ ਪੌਣੇ ਛੇ ਵਜੇ ਆਉਣਾ ਹੁੰਦਾ ਅਤੇ ਜਿੰਨਾ ਮਰਜ਼ੀ ਕੰਮ ਕਰ ਲਈਏ ਅਤੇ ਪਰ ਜਦੋਂ ਸਿਹਤ ਹੀ ਨਾ ਠੀਕ ਹੋਵੇ ਉਦੋਂ ਨਹੀਂ ਹੁੰਦਾ ਕੰਮ। ਉਸ ਤੋਂ ਬਾਅਦ ਬਸ ਮੈਂ ਚਾਹ ਪਾਣੀ ਬਣਾ ਲਿਆ ਸੀਗਾ, ਪ੍ਰਭ ਦੀਆਂ ਸਲਵਾਰਾਂ ਸਟਿਚ ਕਰਕੇ ਅਤੇ ਚਾਹ ਪੀ ਕੇ ਅਤੇ ਉਸ ਤੋਂ ਬਾਅਦ ਕੱਪੜੇ ਪਏ ਸੀ, ਇਹ ਕੱਪੜਿਆਂ ਦੀਆਂ ਤਹਿਆਂ ਲਗਾ ਦੂੰਗੀ। ਨਾਲ ਟੀ ਵੀ ਲਗਾ ਲਿਆ ਸੀ। ਵੈਸੇ ਤਾਂ ਨਾ ਤਾਂ ਟੀ ਵੀ ਦੇਖਣ ਨੂੰ ਮਨ ਕਰਦਾ ਸੀ ਅਤੇ ਨਾ ਹੀ ਫੋਨ 'ਤੇ, ਬਸ ਐਂ ਹੁੰਦਾ ਵੀ ਚਲੋ ਇਕੱਲੇ ਕਰਕੇ ਅਤੇ ਘਰੇ ਬਸ ਮਾੜਾ ਮੋਟਾ ਬੋਲ ਚਾਲ ਜੀ ਟੀ ਵੀ ਦੀ ਚੱਲੀ ਜਾਂਦਾ ਰਹਿੰਦਾ ਗਾ, ਨਾਲ ਦੇਖ ਗਏ ਨਾ ਦੇਖ ਗਏ, ਇਕੱਲਿਆਂ ਨੂੰ ਤਾਂ ਘਰ ਵੀ ਖਾਣ ਨੂੰ ਆਉਂਦਾ ਗਾ। ਕੱਪੜੇ ਵੈਸੇ ਪ੍ਰੈਸ ਕਰਨ ਵਾਲੇ ਸੀ ਅਤੇ ਪਰ ਪ੍ਰੈਸ ਕਰਨ ਦੀ ਮੇਰੇ 'ਚ ਹਿੰਮਤ ਹੈ ਨਹੀਂ ਸੀ। ਮੈਨੂੰ ਐਂ ਸੀ ਵੀ ਚਲੋ ਕੇਰਾਂ ਤਹਿਆਂ ਲਗਾ ਕੇ ਰੱਖਦਾ, ਜਦੋਂ ਪਾਉਣੇ ਹੋਏ ਇਹਨਾਂ ਨੇ ਅਤੇ ਉਦੋਂ ਮੌਕੇ 'ਤੇ ਪ੍ਰੈਸ ਕਰ ਲੈਣਗੇ। ਬਸ ਕੱਪੜੇ ਵੈਸੇ ਤਾਂ ਧੋਂਦੇ ਧੋਂਦੇ ਮੈਨੂੰ ਵੈਸੇ ਰੋਟੀ ਬਣਾਉਂਦੇ ਸੁਬਾਹ ਹੀ ਪਤਾ ਲੱਗ ਗਿਆ ਸੀ ਵੀ ਮੈਨੂੰ ਸਰੀਰ ਦਾ ਤਾਂ ਵੀ ਅੱਜ ਬੀ ਪੀ ਹਾਈ ਹੋ ਰਿਹਾ ਗਾ, ਕਿਉਂਕਿ ਪਤਾ ਲੱਗ ਜਾਂਦਾ ਜਦੋਂ ਆਪਣੀ ਹੁਣ ਗੋਲੀ ਲੱਗੀ ਵੀ ਆ, ਡੇਲੀ ਆਪਣੇ ਨਾਲ ਹੁੰਦਾ ਹੀ ਇਹ ਕੰਮ। ਵੈਸੇ ਐ ਵੀ ਜਦੋਂ ਜ਼ਿਆਦਾਤਰ ਮੇਰੇ ਐਸੜ ਬਣ ਜਾਂਦਾ ਅਤੇ ਉਹਦੀ ਬੀ ਪੀ ਵੱਧਦਾ ਨਾਲ। ਰੋਟੀ ਖਾ ਕੇ ਮੈਂ ਸਵੇਰ ਦੀ ਅਤੇ ਗੋਲੀ ਤਾਂ ਮੈਂ ਉਸੇ ਟਾਈਮ 'ਤੇ ਖਾ ਲਈ ਸੀਗੀ ਅਤੇ ਪਰ ਸਰੀਰ ਇਸ ਟਾਈਮ 'ਤੇ ਵੀ ਸੈੱਟ ਨਹੀਂ ਹੋਇਆ ਸੀਗਾ। ਲਓ ਜੀ, ਕੱਪੜਿਆਂ ਦੀਆਂ ਤਹਿਆਂ ਲਗਾ ਲਈਏ ਬਸ, ਕਿਉਂਕਿ ਹਰ ਦਿਨ ਤਾਂ ਇੱਕੋ ਜਿਹਾ ਨਹੀਂ ਹੁੰਦਾ ਗਾ। ਕਈ ਵਾਰ ਤਾਂ ਸਰੀਰ 'ਚ ਫੁੱਲ ਐਨਰਜੀ ਹੁੰਦੀ ਹੈਗੀ, ਕੰਮ ਐਂ ਹੁੰਦਾ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਅਤੇ ਕਈ ਵਾਰ ਸਰੀਰ ਬਹੁਤ ਜ਼ਿਆਦਾ ਲੋ ਫੀਲ ਕਰਦਾ ਗਾ। ਵੈਸੇ ਤਾਂ ਅੱਜ ਬੀ ਪੀ ਹਾਈ ਕਰਕੇ ਇੱਦਾਂ ਹੋ ਰਿਹਾ ਸੀ ਅਤੇ ਕਈ ਵਾਰੀ ਸਰੀਰ 'ਚ ਵੈਸੇ ਹੀ ਐਨਰਜੀ ਨਹੀਂ ਹੁੰਦੀ ਗੀ, ਜ਼ਿਆਦਾ ਲੋ ਫੀਲ ਕਰਨ ਲੱਗ ਜਾਂਦਾ ਸਰੀਰ ਅਤੇ ਕਦੇ ਕਦੇ ਕੰਮ ਨਹੀਂ ਹੁੰਦੇ ਜ਼ਿਆਦਾ। ਬਸ ਨਾਲ ਨਾਲ ਮਾੜਾ ਮੋਟਾ ਟੀ ਵੀ 'ਚ ਨਿਗਾਹ ਮਾਰ ਲੈਂਦੀ ਸੀਗੀ, ਇੱਕ ਕੱਪੜੇ ਦੀ ਤੈਅ ਕਰ ਲੈਂਦੀ ਸੀ। ਇਹ ਤਾਂ ਥੋੜ੍ਹਾ ਜਿਹਾ ਕਟਿੰਗ ਕਰਕੇ ਵੀਡੀਓ ਆਪਾਂ ਤੁਹਾਡੇ ਤੀਕਰ ਪਹੁੰਚਾਉਣੇ ਆ ਅਤੇ ਪਰ ਇਸ ਟਾਈਮ 'ਤੇ ਵੀ ਬਸ ਐਂ ਅੱਖਾਂ ਮੀਚੀ ਜਾਂਦੀਆਂ ਸੀ, ਐਂ ਸੀ ਵੀ ਪੈ ਜਾ। ਅਤੇ ਪਰ ਐਂ ਸੀ ਵੀ ਜੇ ਕੱਪੜੇ ਛੱਡ ਤੇ ਅਤੇ ਫਿਰ ਕੱਪੜਿਆਂ ਦਾ ਵੀ ਐ ਹੋ ਜਾਂਦਾ ਵੀ ਇਹ ਢੇਰ ਲੱਗ ਜਾਂਦਾ ਦੂਸਰੇ ਦਿਨ, ਇਹਦਾ ਨਾਲ ਦੀ ਨਾਲ ਤੈਹਾਂ ਲਗਾ ਕੇ ਚੱਕੇ ਜਾਣ ਤਾਂ ਠੀਕ ਹੈ।
ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਸੀਗਾ ਬਸ, ਅਤੇ ਐਂ ਦਿਨ ਲੰਘ ਗਿਆ, ਅੱਜ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ, ਕਦੇ ਪੈ ਗਈ ਕਦੇ ਬਹਿ ਗਈ। ਲਓ ਜੀ, ਕੱਪੜਿਆਂ ਦੀਆਂ ਤੈਹਾਂ ਲਗਾ ਲਈਏ ਅਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕੋਈ ਕੰਮ ਬਣਦਾ ਤਾਂ ਸਰੀਰ ਤੋਂ। ਇਕੱਲੇ ਬੰਦੇ ਨੂੰ ਤਾਂ ਬਹੁਤ ਔਖਾ ਹੋ ਜਾਂਦਾ ਜਦੋਂ ਇਸ ਤਰ੍ਹਾਂ ਢਿੱਲ ਮਿੱਸ ਹੋ ਜਾਂਦੀ ਆ। ਵੈਸੇ ਬੀ ਪੀ ਨੂੰ ਤਾਂ ਮੇਰੇ ਬਹੁਤ ਸਾਲ ਹੋ ਗਏ ਵਾਧੇ ਨੂੰ, ਅਤੇ ਕਈ ਤਾਂ ਜੇ ਕਿਸੇ ਨੂੰ ਦੱਸਦੇ ਹਾਂ ਤਾਂ ਅਗਲਾ ਕਹਿ ਦਿੰਦਾ ਤੁਹਾਡਾ ਬੀ ਪੀ ਕਾਹਦੇ ਨਾਲ ਵੱਧਦਾ ਗਾ। ਵੀ ਲੈ ਹੁਣ ਮਨ ਕਿਹਦਾ ਕਰਦਾ ਆਪਣਾ ਕਿਸੇ ਦਾ ਵੀ ਬਿਮਾਰ ਹੋਣ ਨੂੰ, ਅਤੇ ਪਰ ਜ਼ਿੰਦਗੀ ਦੇ ਵਿੱਚ ਦੇਖ ਹੀ ਇੰਨਾ ਕੁਛ ਲਿਆ ਕਿ ਬੀ ਪੀ ਵਧਣ ਲੱਗ ਗਿਆ। ਬਸ ਜਦੋਂ ਦਿਮਾਗ 'ਤੇ ਟੈਨਸ਼ਨਾਂ ਰਹਿਣ ਲੱਗ ਜਾਂਦੀਆਂ ਬੀ ਪੀ ਉਹਦੀ ਵੱਧਦਾ। ਬਾਕੀ ਥੋੜ੍ਹੀ ਜਿਹੀ ਸਾਨੂੰ ਇਹ ਪ੍ਰੋਬਲਮ ਮੇਰੇ ਪੇਕੇ ਪਰਿਵਾਰ 'ਚ ਸਾਨੂੰ ਸਾਰਿਆਂ ਨੂੰ ਹੈਗੀ ਹੈਗੀ ਤਕਰੀਬਨ, ਮੇਰੇ ਪਾਪਾ ਜੀ ਨੂੰ, ਮੇਰੇ ਚਾਚਾ ਜੀ ਨੂੰ, ਮੇਰੇ ਬ੍ਰਦਰ ਨੂੰ, ਸਾਨੂੰ ਸਾਰਿਆਂ ਨੂੰ ਹੈਗੀ ਇਹ ਵਾਲੀ ਬੀ ਪੀ ਦੀ, ਹਾਈ ਬੀ ਪੀ ਦੀ ਪ੍ਰੋਬਲਮ। ਮੈਨੂੰ ਤਾਂ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਮੇਰਾ ਬੀ ਪੀ ਵੱਧ ਰਹੇ ਨੂੰ, ਅਤੇ ਗੋਲੀ ਬਸ ਸਾਲ ਡੇਢ ਸਾਲ ਹੋ ਗਿਆ ਗਾ, ਗੋਲੀ ਹੁਣ ਪੱਕੀ ਲੱਗੀ ਹੋਈ ਸੀਗੀ। ਅਤੇ ਪਹਿਲਾਂ ਤਾਂ ਲਗਾਤਾਰ ਪੱਕੀ ਖਾਧੀ ਸੀ, ਤਿੰਨ ਮਹੀਨਾ ਗੋਲੀ ਤਾਂ ਮੈਂ ਡੇਲੀ ਖਾਂਦੀ ਰਹੀ ਹਾਂ, ਅਤੇ ਉਸ ਤੋਂ ਬਾਅਦ ਬਸ ਵੈਸੇ ਸਰੀਰ ਨੂੰ ਪਤਾ ਲੱਗਣ ਲੱਗ ਗਿਆ ਜਦੋਂ ਆਪਣੇ ਨੂੰ ਵੀ ਹੁਣ ਬੀ ਪੀ ਵਧਿਆ, ਅਤੇ ਉਸ ਟਾਈਮ 'ਤੇ ਗੋਲੀ ਖਾਂਦੀ ਸੀ, ਡੇਲੀ ਨਹੀਂ ਖਾਂਦੀ ਸੀਗੀ ਗੋਲੀ। ਜ਼ਿਆਦਾਤਰ ਤਾਂ ਇਹ ਐਸਿਡ ਬਣਦਾ ਜਦੋਂ ਅਤੇ ਉਹਦੀ ਬੀ ਪੀ ਹੁੰਦਾ। ਅਤੇ ਉਸ ਤੋਂ ਬਾਅਦ ਕੱਪੜਿਆਂ ਦੀਆਂ ਤੈਹਾਂ ਲਗਾ ਕੇ ਅਤੇ ਇਹ ਟਾਈਮ ਹੈਗਾ ਬਸ ਛੇ ਕੁ ਵਜੇ ਦਾ, ਇੱਥੇ ਦਾਲ ਬਣਾਉਣੀ ਸੀਗੀ, ਪੈ ਗਈ ਸੀ ਉਸ ਟਾਈਮ 'ਤੇ ਵੀ। ਬਸ ਕੱਪੜਿਆਂ ਦੀਆਂ ਤੈਹਾਂ ਲਗਾ ਕੇ ਅਤੇ ਮੇਰੇ ਤੋਂ ਨਹੀਂ ਕੋਈ ਕੰਮ ਹੋਰ ਬਣਿਆ ਗਾ। ਦਾਲ ਬਸ ਮੈਨੂੰ ਐ ਸੀ ਮੂੰਗੀ ਮਸਰੀ ਦੀ ਬਣਾ ਦਾਂ, ਵੈਸੇ ਤਾਂ ਪਈ ਸੀ ਆਲੂ ਮਟਰ ਸਬਜ਼ੀ, ਉਹ ਥੋੜ੍ਹੀ ਸੀਗੀ। ਬਸ ਇਸ ਟਾਈਮ 'ਤੇ ਵੀ ਸਰੀਰ ਨਾਲ ਧੱਕਾ ਜਿਹਾ ਹੀ ਕਰ ਰਹੀ ਸੀਗੀ। ਪਾਣੀ ਨੂੰ ਉਬਾਲ ਆ ਗਿਆ ਸੀ, ਉਸਦੇ ਵਿੱਚ ਦਾਲ ਪਾਤਾ ਸੀ, ਹਲਦੀ ਅਤੇ ਨਮਕ ਪਾਤਾ ਸੀਗਾ, ਅਤੇ ਇਸ ਦੇ ਉੱਪਰ ਜਿਹੜੀ ਝੱਗ ਜਿਹੀ ਆਊਗੀ, ਆਪਾਂ ਉਬਾਲਿਆ ਜਦੋਂ ਅਤੇ ਆਪਾਂ ਉਹ ਲਾਹ ਦਾਂਗੇ। ਅਤੇ ਉਸ ਤੋਂ ਬਾਅਦ ਮਿਰਚ ਪਾ ਕੇ ਅਤੇ ਪਿਆਜ਼ ਲਸਣ ਮੈਂ ਕੱਟ ਕੇ ਅਤੇ ਨਾਲ ਹੀ ਪਾ ਦੂੰਗੀ। ਝੱਗ ਲਾਤੀ ਸੀ ਉੱਪਰੋਂ, ਜਿਹੜੀ ਝੱਗ ਜਿਹੀ ਆ ਜਾਂਦੀ ਦਾਲ ਦੇ ਮੂੰਗੀ ਮਸਰੀ ਦੇ, ਅਤੇ ਉਸ ਤੋਂ ਬਾਅਦ ਬਸ ਮਿਰਚ ਵੀ ਪਾਤੀ ਸੀ ਇਸ ਦੇ ਵਿੱਚ ਅਤੇ ਪਿਆਜ਼ ਲਸਣ ਪਾਤਾ ਸੀ ਅਤੇ ਇੱਕ ਚਮਚ ਇਸ ਦੇ ਵਿੱਚ ਘਿਓ ਦਾ ਪਾ ਦੂੰਗੀ। ਮੈਨੂੰ ਐਸ ਵੀ ਦਾਲ ਬਣਾ ਕੇ ਰੱਖਦਾ ਅਤੇ ਆਟਾ ਗੁੰਨ ਕੇ ਰੱਖਦਾ, ਕਿਉਂਕਿ ਸਰੀਰ ਬਹੁਤ ਜ਼ਿਆਦਾ ਲੋ ਫੀਲ ਕਰ ਰਿਹਾ ਸੀ ਇਸ ਟਾਈਮ 'ਤੇ। ਮੈਨੂੰ ਐਂ ਹੁੰਦਾ ਵੀ ਚਲੋ ਇੱਕ ਵਾਰੀ ਜੇ ਆਟਾ ਗੁੰਨ ਕੇ ਰੱਖਿਆ ਹੋਵੇ, ਦਾਲ ਹੋ ਬਣੀ ਹੋਵੇ, ਅਤੇ ਰੋਟੀ ਤਾਂ ਕਈ ਵਾਰੀ ਆਪ ਵੀ ਬਣਾ ਲੈਂਦੇ ਆ। ਵੈਸੇ ਤਾਂ ਕੋਸ਼ਿਸ਼ ਕਰੂੰਗੀ ਵੀ ਜੇ ਮੇਰੇ ਤੋਂ ਬਣੀ ਅਤੇ ਪਰ ਜੇ ਸਰੀਰ ਜਮਾਂ ਹੀ ਹਿੰਮਤ ਹਾਰ ਗਿਆ ਤਾਂ ਚਲੋ ਆਟਾ ਗੁੰਨ ਕੇ ਰੱਖਿਆ ਹੋਊ, ਰੋਟੀ ਤਾਂ ਇਹ ਬਣਾ ਲੈਣਗੇ। ਆਪਾਂ ਆਪਣੀ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਹਾਂ ਜੀ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।